ਇੱਕ ਡਾਕਟਰ ਹੋਣ ਦੇ ਨਾਤੇ ਤੁਹਾਨੂੰ ਦੱਸਦਾ ਵਾਂ, ਫੈਕਟਸ ਦੇ ਉੱਤੇ ਗੱਲ ਕਰਾਂ, ਨੌਂ ਕਿਲੋਗ੍ਰਾਮ ਤੱਕ ਉਹਨਾਂ ਦਾ ਭਾਰ ਘਟ ਗਿਆ, ਜਿਹੜਾ ਸਾਰਾ ਹੀ ਮਸਲ ਆ। ਔਰ ਤੁਸੀਂ ਆਪੇ ਹੀ ਸੋਚ ਲਓ, ਤੁਹਾਡੇ ਘਰ ਬਜ਼ੁਰਗ ਆ, ਜੇ ਤੁਹਾਡੇ ਬਜ਼ੁਰਗ ਜਿਹੜੇ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ, ਉਹਨਾਂ ਦੇ ਉੱਤੋਂ ਸਰੀਰ ਦੇ ਉੱਤੋਂ ਨੌਂ ਕਿਲੋਗ੍ਰਾਮ ਮਸਲ ਜੇ ਤੁਸੀਂ ਲਾਹ ਦਿਓ ਤੇ ਉਹਨਾਂ ਦੀ ਸਥਿਤੀ ਕੀ ਹੋ ਗਈ? ਅੱਜ ਉਹਨਾਂ ਦੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਥਿਤੀ ਉਹੀ ਆ, ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ, ਚੱਕਰ ਵੀ ਆਉਂਦੇ ਆ ਔਰ ਜਿਹੜੇ ਉਹਨਾਂ ਦੇ ਲਿਵਰ ਫੰਕਸ਼ਨ ਟੈਸਟ ਆ ਉਹ ਵੀ ਵਧੇ ਆ। ਮਤਲਬ ਕਿ ਉਹਨਾਂ ਦੀਆਂ ਅੰਦਰੂਨੀ ਆਰਗਨਸ ਜਿਹੜੀਆਂ ਵਾ ਉਹਨਾਂ ਦੇ ਉੱਤੇ ਅਸਰ ਪੈਣਾ ਸ਼ੁਰੂ ਹੋ ਗਿਆ। ਔਰ ਮੈਂ ਦੱਸ ਦਵਾਂ, ਜਿਹੜਾ ਨੁਕਸਾਨ ਸ਼ਾਇਦ ਹੋ ਰਿਹਾ ਉਹ ਸ਼ਾਇਦ ਇਰਰਿਵਰਸੀਬਲ ਹੋਵੇ। ਮਤਲਬ ਕਿ ਜੇ ਕੱਲ੍ਹ ਉਹ ਆਪਣਾ ਭੁੱਖ ਹੜਤਾਲ ਤੋੜਦੇ ਵੀ ਆ, ਇਹ ਗੱਲ ਮੈਂ ਉਹਨਾਂ ਨੂੰ ਵੀ ਕਹੀ ਆ, ਹੋ ਸਕਦਾ ਕਿ ਉਹਨਾਂ ਦੀ ਜਿਹੜੀਆਂ ਆਰਗਨਸ ਆ ਰਿਕਵਰ ਨਾ ਕਰਨ। ਔਰ ਮੈਂ ਇਹ ਚੀਜ਼ਾਂ ਤੁਹਾਡੇ ਤੱਕ ਇਸ ਲਈ ਦੱਸ ਰਿਹਾ ਕਿਉਂਕਿ ਇਹ ਨਾ ਹੋਵੇ ਕਿ ਤੁਸੀਂ ਕੱਲ੍ਹ ਕਹੋ ਕਿ ਸਾਨੂੰ ਤੇ ਪਤਾ ਹੀ ਨਹੀਂ ਸੀ। ਬਾਕੀ ਲੋਕ ਮੈਨੂੰ ਸਵਾਲ ਕਰਦੇ ਆ ਕਿ ਕਿੰਨੇ ਦਿਨ ਕੋਈ ਬੰਦਾ ਭੁੱਖ ਹੜਤਾਲ ਤੇ ਰਹਿ ਸਕਦਾ। ਮੈਂ ਦੱਸ ਦਵਾਂ, ਸਾਡੀ ਸਾਇੰਸ ਆਂਹਦੀ ਸੱਤ ਦਿਨ, ਸੱਤ ਦਿਨ ਤੋਂ ਬਾਅਦ ਕੁਛ ਵੀ ਹੋ ਸਕਦਾ। ਤੇ ਮੈਂ ਤੁਹਾਨੂੰ ਦੱਸ ਦਵਾਂ, ਸੱਤ ਦੋ ਦਿਨ ਤੋਂ ਬਾਅਦ ਕੁਛ ਵੀ ਹੋ ਸਕਦਾ। ਇਹ ਨਾ ਹੋਵੇ ਕਿ ਅਸੀਂ ਆਪਣਾ ਆਗੂ ਗਵਾ ਲਈਏ।